ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਜੋ ਗੁਰਬਾਣੀ ਫਰਮਾਨ ਕਰਦੀ ਹੈ ਕਿ ਜੇ ਕੁਦਰਤ ਦੇ ਉਸ ਵਾਹਿਗੁਰੂ ਅਕਾਲ ਪੁਰਖ ਦੇ ਦਰਸ਼ਨ ਕਰਨੇ ਹਨ ਤਾਂ ਇਸ ਕੁਦਰਤ ਦੇ ਵਿੱਚ ਕਰਨੇ ਚਾਹੀਦੇ ਹਨ ਅਤੇ ਉਹਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਪਰ ਸਮੇਂ-ਸਮੇਂ ਤੇ ਕੁਦਰਤ ਇਨਸਾਨ ਨੂੰ ਸੋਚਣ ਤੇ ਮਜਬੂਰ ਕਰਦੀ ਹੈ ਅਤੇ ਨਵੇਂ-ਨਵੇਂ ਚਮਤਕਾਰ ਕਰਦੀ ਹੈ, ਨਵੀਆਂ-ਨਵੀਆਂ ਖੇਡਾਂ ਵਰਤਾਉਂਦੀ ਹੈ। ਇਸ ਤਰ੍ਹਾਂ ਦੀ ਇੱਕ ਖੇਡ ਕੁਦਰਤ ਨੇ ਵਰਤਾਈ ਹੈ। ਜ਼ਿਲ੍ਹਾ ਗੁਰਦਾਸਪੁਰ, ਹਲਕਾ ਫਤਿਹਗੜ੍ਹ ਚੂੜੀਆਂ, ਪਿੰਡ ਪਾਰੋਵਾਲ ਪਹੁੰਚੇ ਹਾਂ, ਜਿੱਥੇ ਇੱਕ ਪੋਲਟਰੀ ਫਾਰਮ 'ਚ ਦੇਸੀ ਮੁਰਗੀ ਵੱਲੋਂ ਦੱਸਿਆ ਜਾ ਰਿਹਾ ਹੈ ਕਿ 232 ਗ੍ਰਾਮ ਦਾ ਆਂਡਾ ਦਿੱਤਾ ਗਿਆ ਹੈ। ਅਕਸਰ ਹੀ ਤੁਸੀਂ ਆਂਡੇ ਵੇਖੇ ਹੋਣਗੇ, 55 ਗ੍ਰਾਮ, 60 ਗ੍ਰਾਮ ਜਾਂ ਦੱਸਿਆ ਜਾਂਦਾ ਹੈ ਕਿ 70 ਗ੍ਰਾਮ ਤੱਕ ਆਂਡੇ ਵੇਖੇ ਜਾਂਦੇ ਹਨ, ਪਰ ਅਨੋਖਾ ਆਂਡਾ ਹੈ। ਆਸ-ਪਾਸ ਤੋਂ ਲੋਕ ਵੇਖਣ ਆ ਰਹੇ ਹਨ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਉਸ ਆਂਡੇ ਦੀਆਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ। ਗੱਲਬਾਤ ਕਰਦੇ ਹਾਂ ਇਹਨਾਂ ਨਾਲ ਜਿਹਨਾਂ ਪੋਲਟਰੀ ਫਾਰਮ ਦੇ ਮਾਲਕ ਨੇ, ਕਿਸ ਤਰ੍ਹਾਂ ਇਹ ਕੁਦਰਤ ਦਾ ਕਰਿਸ਼ਮਾ ਹੋਇਆ ਹੈ, ਕਿਸ ਤਰ੍ਹਾਂ ਪਤਾ ਲੱਗਾ ਤੇ ਹੁਣ ਉਹ ਕੀ ਕਰਨ ਜਾ ਰਹੇ ਹਨ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸ਼ੁਭ ਨਾਮ ਕੀ ਹੈ? ਤੁਸੀਂ ਵੀ ਆਪਣਾ ਥੋੜ੍ਹਾ ਪਤਾ ਦੱਸ ਦਿਓ।
ਜੀ, ਮੇਰਾ ਨਾਮ ਗੁਰਨੋ ਨਿਹਾਲ ਸਿੰਘ ਜੀ, ਪਿੰਡ ਪਾਰੋਵਾਲ, ਡਿਸਟ੍ਰਿਕਟ ਗੁਰਦਾਸਪੁਰ, ਤੇ ਆਪਾਂ ਸੁਖਜੀਤ ਪੋਲਟਰੀ ਫਾਰਮ ਚਲਾ ਰਹੇ ਹਾਂ ਜੀ।
ਸਭ ਤੋਂ ਪਹਿਲਾਂ ਨੌਨਿਹਾਲ ਜੀ, ਇਹ ਦੱਸ ਦਈਏ ਵੀ ਕਿੰਨੀ ਦੇਰ ਤੋਂ ਪੋਲਟਰੀ ਫਾਰਮ ਦਾ ਧੰਦਾ ਕਰ ਰਹੇ ਹੋ, ਕਿੰਨਾ ਚਿਰ ਹੋ ਗਿਆ ਇਸ?
ਇਹ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ, 1980 'ਚ ਸ਼ੁਰੂ ਕੀਤਾ ਜੀ, ਤੇ ਹੁਣ ਤੱਕ 2025 ਹੋ ਗਿਆ ਜੀ ਕਰ ਰਹੇ ਹਾਂ, ਤੇ ਅੱਗੇ ਵੀ ਕਰਦੇ ਰਵਾਂਗੇ।
ਲਗਭਗ ਤੁਹਾਡੇ ਦੱਸੇ ਅਨੁਸਾਰ 45 ਸਾਲ ਹੋ ਗਏ ਨੇ।
ਹਾਂਜੀ।
45 ਸਾਲ ਵਿੱਚ ਜਿਹੜਾ ਇਹ ਕਰਿਸ਼ਮਾ ਹੋਇਆ ਆਂਡੇ ਦਾ, ਇਸ ਤੋਂ ਪਹਿਲਾਂ ਵੀ ਕੁਝ ਇਸ ਤਰ੍ਹਾਂ ਦੀ ਗੱਲਬਾਤ ਹੋਈ?
ਹਾਂਜੀ, ਇਸ ਤੋਂ ਪਹਿਲਾਂ ਅਸੀਂ ਸਕੂਲ 'ਚ ਪੜ੍ਹਦੇ ਹਾਂ, ਮੇਰਾ ਖਿਆਲ ਮੈਂ ਉਦੋਂ ਹੈਗਾ ਹਾਂ ਨਾਈਨਥ ਵਿੱਚ ਹੋਊਗਾ, 8th 9th ਵਿੱਚ, ਤਾਂ ਉਦੋਂ ਇੱਕ ਮੁਰਗੀ ਨੇ ਆਂਡਾ ਦਿੱਤਾ ਸੀ, ਉਹ ਵੀ ਕਾਫੀ ਵੱਡਾ ਸੀ, ਬਟ ਐਡਾ ਵੱਡਾ ਨਹੀਂ ਸੀ। ਹਾਂਜੀ, ਤੇ ਇਹ ਆਂਡਾ ਜਿਹੜਾ ਵਾ 232 ਗ੍ਰਾਮ ਦਾ, ਐਡਾ ਆਂਡਾ ਨਹੀਂ ਵੇਖਿਆ, ਬਟ ਉਹ ਸਾਈਜ਼ ਹੈਗਾ ਸੀ, ਐਡਾ ਨਹੀਂ ਸੀ। ਉਹ ਵੀ ਡਬਲ ਸ਼ੈਲ ਡਬਲ ਯੋਕ ਆਂਡਾ ਸੀ।
232 ਗ੍ਰਾਮ ਦਾ ਆਂਡਾ, ਅਕਲ ਹੈਰਾਨ ਕਰਦੀ ਹੈ ਇਹ ਸਾਰਾ ਸੁਣ ਕੇ, ਵੇਖ ਕੇ। ਤੁਸੀਂ ਦੱਸ ਰਹੇ ਸੀ ਆਫ ਸਕਰੀਨ ਕਿ ਵਰਲਡ ਰਿਕਾਰਡ ਟੁੱਟਿਆ, ਨੈਸ਼ਨਲ ਰਿਕਾਰਡ ਟੁੱਟਿਆ ਜਾਂ ਵਰਲਡ ਰਿਕਾਰਡ। ਪਹਿਲਾ ਵਰਲਡ ਰਿਕਾਰਡ ਕਿੰਨੇ ਗ੍ਰਾਮ ਦਾ ਸੀ, ਕਿੱਥੋਂ ਦਾ ਸੀ? ਤੇ ਹੁਣ ਇਹ ਜਿਹੜਾ ਵਰਲਡ ਰਿਕਾਰਡ ਤੁਸੀਂ ਇੱਥੇ ਬਣਿਆ 232 ਗ੍ਰਾਮ ਆਂਡੇ ਦਾ, ਇਹ ਨਵਾਂ ਬਣ ਗਿਆ, ਪਹਿਲਾ ਕਿੰਨੇ ਦਾ ਸੀ?
ਪਹਿਲਾਂ ਜੀ ਇਹ 182 ਗ੍ਰਾਮ ਦਾ ਸਪੇਨ ਦਾ ਇੱਕ ਫਾਰਮਰ ਆ, ਉਹਨਾਂ ਦਾ ਜੀ ਬਰਾਊਨ ਆਂਡਾ, ਠੀਕ ਹੈ ਜੀ। ਤੇ ਹੁਣ ਇਸ ਵਕਤ ਸਾਡੇ 232 ਗ੍ਰਾਮ ਦਾ ਆਂਡਾ ਵਾ ਇੱਥੇ ਪਾਰੋਵਾਲ ਦਾ, ਪੰਜਾਬ ਦਾ, ਤੇ ਇੰਡੀਆ ਨੇ ਰਿਕਾਰਡ ਤੋੜਿਆ ਉਹਨਾਂ ਦਾ ਜੀ।
ਗੁਰਨੌ ਨਿਹਾਲ ਸਿੰਘ ਜੀ, ਕੋਈ ਖਾਸ ਖੁਰਾਕ ਪਾਉਂਦੇ ਹੋ, ਕੋਈ ਫੀਡ ਪਾਉਂਦੇ ਹੋ ਜਾਂ ਵੈਸੇ ਕੁਦਰਤੀ ਤੌਰ ਤੇ ਹੋਇਆ ਹੈ?
ਨਹੀਂ ਜੀ, ਇਹ ਤੇ ਨਾਰਮਲ ਫੀਡ ਹੈ ਜਿਹੜੀ ਦੂਸਰੀ ਮੁਰਗੀ ਨੂੰ ਪਾ ਰਹੇ ਹਾਂ, ਸੇਮ ਉਹੀ ਫੀਡ ਆ ਜੀ। ਠੀਕ ਹੈ ਜੀ, ਜਿੱਦਾਂ ਵੀ ਮੱਕੀ ਹੋ ਗਈ, ਬਾਜਰਾ ਹੋ ਗਿਆ, ਸੋਇਆ ਹੋ ਗਿਆ, ਖਲ ਹੋ ਗਈ ਮੂੰਗਫਲੀ ਦੀ, ਤੇ ਸੇਮ ਉਹੀ ਚੀਜ਼ਾਂ ਪੈ ਰਹੀਆਂ ਜੋ ਦੂਸਰੀ ਮੁਰਗੀ ਨੂੰ ਪੈ ਰਹੀਆਂ, ਤੇ ਉਹੀ ਫੀਡ ਖਾ ਕੇ ਇਹਨੇ ਮੁਰਗੀ ਨੇ ਆਂਡਾ ਦਿੱਤਾ।
ਤੇ ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਜਦੋਂ ਵੀ ਐਡਾ ਵੱਡਾ ਆਂਡਾ ਮੁਰਗੀ ਨੇ ਦਿੱਤਾ? ਕਿਉਂਕਿ ਰੋਜ਼ ਹੀ ਮੁਰਗੀਆਂ ਆਂਡੇ ਦਿੰਦੀਆਂ, ਤੇ ਫਿਰ ਕਿੱਦਾਂ ਮੈਸੇਜ ਮਿਲਿਆ ਜਾਂ ਜਿਹੜੇ ਨੌਜਵਾਨ ਤੁਸੀਂ ਰੱਖੇ ਉਹਨਾਂ ਵੱਲੋਂ ਮੈਸੇਜ ਦਿੱਤਾ ਗਿਆ ਤੁਹਾਨੂੰ?
ਹਾਂਜੀ, ਮੈਨੂੰ ਜਿਹੜਾ ਮੇਰਾ ਵਰਕਰ ਉਹ ਮੈਨੂੰ ਕਹਿਣ ਡਿਆ ਸੀ ਵੀ ਇੱਕ ਆਂਡਾ ਬੜਾ ਵੱਡਾ ਦਿੱਤਾ ਵਾ, ਤੇ ਮੈਂ ਉਹਨੂੰ ਆਖਿਆ ਵੀ ਚਲੋ ਇਹ ਟਰੇਅ 'ਚ ਲੱਗਣਾ ਨਹੀਂ, ਤੂੰ ਉੱਥੇ ਰੱਖ ਛੱਡ। ਤੇ ਇੱਕ ਦਿਨ ਅਚਾਨਕ ਹੀ ਡੈਡੀ ਗਏ ਉੱਧਰ ਨੂੰ, ਫਾਰਮ ਵੱਲ ਨੂੰ, ਤੇ ਜਿੱਥੇ ਮੁਰਗੀ ਫੀਡ ਖਾਂਦੀ ਉਹ ਫੀਡਰ ਦੇ ਵਿੱਚ ਆਂਡਾ ਰੱਖਿਆ ਹੋਇਆ ਸੀ। ਤੇ ਉਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਉੱਥੇ ਆਂਡਾ ਪਿਆ ਇੱਕ ਬਹੁਤ ਵੱਡਾ ਵਾ ਤੇ ਉਹਨੇ ਟੁੱਟ ਜਾਣਾ, ਉਹਨੂੰ ਲੈ ਆ ਤੂੰ, ਠੀਕ ਹੈ ਜੀ, ਤੇ ਘਰ ਲਿਆ ਕੇ ਰੱਖ ਉਹਨੂੰ। ਤੇ ਮੈਂ ਉਹ ਲੈਣ ਗਿਆ ਵਾਂ ਉੱਥੇ, ਤੇ ਮੇਰੇ ਮਨ 'ਚ ਹੀ ਆਇਆ ਵੀ ਮੈਂ ਇਹਨੂੰ ਵੇਟ ਕਰਾਂ ਇਹਦਾ। ਤੇ ਜਦੋਂ ਵੇਟ ਕੀਤਾ ਤੇ ਉਹਦਾ 232 ਗ੍ਰਾਮ ਨਿਕਲਿਆ ਜੀ। ਤੇ ਫਿਰ ਮੈਂ ਸਰਚ ਕੀਤਾ ਨੈੱਟ ਦੇ ਉੱਤੇ ਵੀ ਜਿਹੜਾ ਸਭ ਤੋਂ ਬਿਗੇਸਟ ਆਂਡਾ ਜਿਹੜਾ ਵਾ ਉਹ ਕਿਹੜਾ ਵਾ ਜੀ। ਤੇ ਜਦੋਂ ਮੈਂ ਚੈੱਕ ਕੀਤਾ ਵੀ ਬਰਾਊਨ ਐਗ ਦੇ ਵਿੱਚ ਸਿਰਫ 182 ਗ੍ਰਾਮ ਦਾ ਵੇਟ ਹੈ ਜੀ ਸਪੇਨ ਦਾ, ਤੇ ਆਪਣਾ 232 ਆ। ਤੇ ਫਿਰ ਮੈਂ ਚੈਨਲ ਵਾਲਿਆਂ ਨਾਲ ਸੰਪਰਕ ਕੀਤਾ ਤੇ ਉਹ ਕਰਕੇ ਤੇ ਹੁਣ Guinness Book of World Record ਵਾਲਿਆਂ ਨੇ ਵੀ ਕੀਤਾ, ਤੇ ਉਹ ਵੀ ਆ ਕੇ ਇਹਨੂੰ ਰਿਕਾਰਡ ਕਰਨਗੇ ਤੇ ਇਹਨੂੰ Guinness Book of World Record 'ਚ ਪਾਉਣਗੇ।
ਇਸ ਆਂਡੇ ਦੀ ਫਿਰ ਸਾਂਭ ਸੰਭਾਲ ਕਿੰਨੀ ਕੁ ਰੱਖੀ ਜਾ ਰਹੀ ਹੈ? ਕਿਉਂਕਿ ਤੁਸੀਂ ਗੱਲ ਕੀਤੀ, ਟੀਮ ਨਾਲ ਸੰਪਰਕ ਕੀਤਾ, ਉਹ ਪਹੁੰਚਣ ਨੂੰ ਵੀ ਟਾਈਮ ਲੱਗੇਗਾ ਉਹ ਟੀਮ ਨੂੰ, ਕਿੰਨੀ ਦੇਰ ਤੱਕ ਉਹ ਟੀਮ ਆ ਰਹੀ ਹੈ, ਉਸ ਤੋਂ ਪਹਿਲਾਂ ਇਹਨੂੰ ਸਾਂਭ ਸੰਭਾਲ ਕੇ, ਗਰਮੀ ਦਾ ਮੌਸਮ ਸ਼ੁਰੂ ਹੋ ਗਿਆ ਔਰ ਕੈਮਰਾ ਵਿਖਾਏਗਾ ਕਿ ਇਹ 'ਚ ਤਰੇੜਾਂ ਆਉਣੀਆਂ ਵੀ ਸ਼ੁਰੂ ਹੋਈਆਂ, ਕਿਸ ਤਰ੍ਹਾਂ ਸੰਭਾਲ ਕਰ ਰਹੇ ਹੋ?
ਵੇਖੋ ਜੀ, ਤੇੜਾਂ ਉਹਦੇ ਮੈਂ ਹੁਣ ਇੱਧਰ ਵੇਖੀਆਂ ਸੀ, ਤੇੜਾਂ ਆਈਆਂ ਤੇ ਲੀਕ ਵੀ ਹੋਇਆ ਆਂਡਾ ਉਹ, ਠੀਕ ਹੈ ਜੀ। ਉਹ 'ਚ ਫਿਰ ਉਹਨੂੰ ਹੁਣ ਇੱਦਾਂ ਕਰਾਂਗੇ, ਥੋੜ੍ਹੀ ਫੈਵੀਕਵਿਕ ਲਾ ਕੇ ਉਹਨੂੰ ਬੰਦ ਕਰਾਂਗੇ ਕਿ ਉਹਦਾ ਲਿਕੁਇਡ ਬਾਹਰ ਨਾ ਆਵੇ ਤੇ ਵੇਟ ਲੂਸ ਨਾ ਕਰੇ ਉਹ। ਤੇ ਬਾਕੀ ਇਹਨੂੰ ਪੋਲੀਥੀਨ ਦੇ ਵਿੱਚ ਲਪੇਟ ਕੇ ਤੇ ਫਰਿੱਜ 'ਚ ਰੱਖ ਦਿੰਦੇ ਹਾਂ। ਤੇ ਡਾਕਟਰਾਂ ਕੋਲ ਵੀ ਕਰ ਲੈਂਦੇ ਹਾਂ ਕੰਸਰਨ ਵੀ ਇਹਨੂੰ ਕਿੱਦਾਂ ਪ੍ਰੀਜ਼ਰਵ ਕੀਤਾ ਜਾਵੇ।
ਫਿਰ ਜਦੋਂ ਇਹ ਆਂਡਾ 232 ਗ੍ਰਾਮ ਦਾ ਹੋਇਆ, ਕੋਈ ਪਿੰਡ ਵਾਸੀ, ਇਲਾਕਾ ਵਾਸੀ ਜਾਂ ਫਰੈਂਡ ਸਰਕਲ ਤੋਂ ਆਏ ਵੇਖਣ ਜਾਂ ਫੋਨ ਫਾਨ ਆਏ ਤੁਹਾਨੂੰ?
ਹਾਂਜੀ, ਦੋਸਤ ਮਿੱਤਰਾਂ ਦੇ ਕਾਫੀ ਫੋਨ ਆਏ ਜੀ, ਤੇ ਪਿੰਡ 'ਚ ਵੀ ਲੜਕੇ ਵੇਖਣ ਆਏ, ਤੇ ਆਪਾਂ ਤੇ ਹੈਰਾਨ ਹੀ ਆ ਵੀ ਦੁਨੀਆ ਵੀ ਹੈਰਾਨ ਹੋ ਗਈ ਆ ਜੀ ਵੀ ਐਡਾ ਵੱਡਾ ਆਂਡਾ ਵੀ ਪਹਿਲੀ ਵਾਰੀ ਆਪਣੇ ਇੱਥੇ। ਹਾਂਜੀ, ਵਰਲਡ ਦਾ ਆਂਡਾ ਤੇ ਚਲੋ ਜਿਹੜਾ ਵੇਖਿਆ 182 ਗ੍ਰਾਮ ਦਾ, ਤੇ ਇਹ ਤੇ ਉਹਦੇ ਨਾਲੋਂ ਤੁਸੀਂ ਆਪੇ ਲਾਓ ਹਿਸਾਬ ਵੀ 50-52 ਗ੍ਰਾਮ ਦਾ ਵੇਟ ਦਾ ਫਰਕ ਹੈ ਜੀ। ਤੇ ਹੁਣ ਇਹ ਟੁੱਟੂਗਾ ਨਹੀਂ ਰਿਕਾਰਡ ਲੱਗਦਾ ਤੇ ਹੈਗਾ।
ਤੋ ਆਓ ਜੀ, ਨੌਨਿਹਾਲ ਸਿੰਘ ਜੀ, ਉਹਦੇ ਫਾਦਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ 1980 ਵਿੱਚ ਪੋਲਟਰੀ ਫਾਰਮ ਦਾ ਇਹ ਧੰਦਾ ਸ਼ੁਰੂ ਕੀਤਾ ਸੀ। ਔਰ ਅਕਸਰ ਤੁਸੀਂ ਫਿਲਮਾਂ ਵਿੱਚ, ਨਾਟਕਾਂ ਵਿੱਚ ਕਾਲਪਨਿਕ ਤੌਰ ਤੇ ਇਹੋ ਜਿਹੇ ਆਂਡੇ ਜਾਂ ਇਸ ਤੋਂ ਵੱਡੇ ਆਂਡੇ ਵੇਖੇ ਹੋਣਗੇ ਜੋ ਵਿਖਾਏ ਜਾਂਦੇ ਹਨ। ਪਰ ਜ਼ਿਲ੍ਹਾ ਗੁਰਦਾਸਪੁਰ ਦਾ ਇਹ ਪਿੰਡ ਆ ਪਾਰੋਵਾਲ, ਜਿੱਥੇ ਇੱਕ ਪੋਲਟਰੀ ਫਾਰਮ ਵਿੱਚ ਕੁਦਰਤ ਨੇ ਇੱਕ ਕਰਿਸ਼ਮਾ ਕੀਤਾ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ, ਸ਼ੁਭ ਨਾਮ ਕੀ ਜੀ?
ਸੁਖਦੀਪ ਸਿੰਘ।
ਕੀ ਕਹਿਣਾ ਚਾਹੁੰਦੇ ਹੋ, 1980 ਵਿੱਚ ਤੁਸੀਂ ਇਹ ਕਾਰੋਬਾਰ ਸ਼ੁਰੂ ਕੀਤਾ ਸੀ, ਅੱਜ 232 ਗ੍ਰਾਮ ਦਾ ਜਿਹੜਾ ਆਂਡਾ ਤੁਹਾਡੇ ਪੋਲਟਰੀ ਫਾਰਮ 'ਚ ਮੁਰਗੀ ਨੇ ਦਿੱਤਾ, ਕਿੱਦਾਂ ਲੱਗਦਾ ਕੁਦਰਤ ਨੇ ਜਿਹੜਾ ਇੱਕ ਵੱਖਰਾ ਕਰਿਸ਼ਮਾ ਕਰਕੇ ਦੱਸਿਆ?
ਪਹਿਲਾਂ ਜਦੋਂ ਸ਼ੁਰੂ ਕੀਤਾ ਪੋਲਟਰੀ ਫਾਰਮ, ਉਦੋਂ ਤੇ ਛੋਟਾ ਜਿਹਾ ਫਾਰਮ ਸ਼ੁਰੂ ਕੀਤਾ ਸੀ। ਫਿਰ ਹੌਲੀ ਹੌਲੀ ਵਧਾ ਕੇ ਹੁਣ 40-45 ਹਜ਼ਾਰ ਜਾਨਵਰ ਹੈ ਸਾਡੇ ਕੋਲ। ਤੇ ਉਦੋਂ ਜ਼ਮੀਨ ਤੇ ਖੁੱਲ੍ਹਾ ਛੱਡਦੇ ਸੀ। ਹੁਣ ਅੱਜ ਕੱਲ੍ਹ ਕੇਜ ਸਿਸਟਮ ਆ ਗਿਆ, ਕੇਜ ਸਿਸਟਮ, ਕੇਜ ਦੇ ਵਿੱਚ ਜਾਨਵਰ ਬੰਦ ਹੁੰਦਾ। ਤਾਂ ਉਹ ਇੱਕ ਦਿਨ ਮਤਲਬ ਬੰਦਿਆਂ ਨੇ, ਉਹ ਜਿਹੜੇ ਕੰਮ ਕਰਦੇ ਆਂਡਾ ਚੁਣਦੇ ਨੇ, ਉਹਨਾਂ ਨੇ ਵੇਖਿਆ ਵੀ ਉਹ ਆਂਡਾ ਫੀਡਰ ਦੇ ਥੱਲੇ ਅੜ ਗਿਆ, ਨਿਕਲ ਨਹੀਂ ਸਕਿਆ, ਜਿਹੜੀ ਜਗ੍ਹਾ ਛੱਡੀ ਹੁੰਦੀ ਹੈ। ਤੇ ਉਹ ਉਹਨੇ ਹੱਥ ਪਾ ਕੇ ਕੇਜ ਖੋਲ੍ਹ ਕੇ, ਉਹਦਾ ਪਿੰਜਰਾ ਖੋਲ੍ਹ ਕੇ ਫਿਰ ਉਹ ਕੱਢਿਆ ਆਂਡਾ। ਤੇ ਉਹ ਫਿਰ ਵੇਟ ਕੀਤਾ ਤੇ ਉਹਦਾ 232 ਗ੍ਰਾਮ ਵੇਟ ਨਿਕਲਿਆ। ਹੈਰਾਨ ਆ ਵੀ ਐਡਾ ਵੱਡਾ ਆਂਡਾ ਮੁਰਗੀ ਦੇ ਕਿਸ ਤਰ੍ਹਾਂ ਦਿੰਦੀ, ਦਿੱਤਾ ਕਿਸ ਤਰ੍ਹਾਂ।
ਤੁਹਾਡੀ ਏਜ ਵੀ ਕਾਫੀ ਹੋ ਗਈ ਆ, 45 ਸਾਲ ਲਗਭਗ ਇਹ ਜਿਹੜਾ ਕਾਰੋਬਾਰ ਧੰਦਾ ਕਰਦੇ ਤੁਹਾਨੂੰ ਹੋ ਗਏ ਆ। ਕਦੀ ਇੱਦਾਂ ਦੀਆਂ ਗੱਲਾਂ ਪਹਿਲਾਂ ਸੁਣੀਆਂ ਜਾਂ ਤੁਹਾਡੇ ਪੋਲਟਰੀ ਫਾਰਮ 'ਚ ਇੱਦਾਂ ਵਾਪਰਿਆ ਪਹਿਲਾਂ?
ਨਹੀਂ, ਇਸ ਤਰ੍ਹਾਂ ਐਡਾ ਵੱਡਾ ਅੰਡਾ ਨਹੀਂ, 70-80 ਗ੍ਰਾਮ ਤੱਕ, 60-70 ਗ੍ਰਾਮ ਤੱਕ ਅੰਡਾ ਹੋ ਜਾਂਦਾ। ਉਹ ਵੀ ਉਹ ਆਂਡਾ ਹੁੰਦਾ ਜਿਹਦੇ ਵਿੱਚ ਦੋ ਗੋਲੀਆਂ ਹੁੰਦੀਆਂ ਨੇ। ਮਤਲਬ ਉਹ ਆਂਡਾ ਐਡਾ ਹੁੰਦਾ, ਉਹ ਵਿਰਲਾ ਹੀ ਆਂਡਾ ਹੁੰਦਾ, ਕੋਈ 2-3 ਹਜ਼ਾਰ ਮੁਰਗੀ ਚੋਂ ਇੱਕ ਅੱਧਾ ਆਂਡਾ ਹੁੰਦਾ, ਪਰ ਐਡਾ ਆਂਡਾ ਤੇ ਕਦੇ ਦੇਖਣ 'ਚ ਨਹੀਂ ਮਿਲਿਆ।
ਫਿਰ ਹੁਣ ਗਰਮੀ ਸ਼ੁਰੂ ਹੋ ਗਈ ਹੈ, ਗਰਮੀ ਆਪਣਾ ਅਸਰ ਵਿਖਾ ਰਹੀ ਹੈ। ਜਿਹੜਾ ਆਂਡਾ ਸਪੈਸ਼ਲ 232 ਗ੍ਰਾਮ ਦਾ ਆ, ਇਹਨੂੰ ਸਾਂਭਣ ਵਾਸਤੇ ਵੱਖਰਾ ਕੋਈ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾਂਦਾ?
ਵੱਖਰਾ ਇਹ ਲੜਕਾ ਕਰਦਾ, ਮਤਲਬ ਮੈਂ ਤੇ ਨਹੀਂ ਕਰਦਾ, ਇਹ ਰੱਖਣ ਡਿਆ ਉਸ ਆਂਡੇ ਨੂੰ, ਇਹ ਸਾਂਭਣ ਡਿਆ ਆਂਡਾ ਉਹ। ਹਾਂਜੀ, ਹੁਣ ਗਰਮੀ ਦੇ ਵਿੱਚ ਖਰਾਬ ਵੀ ਹੋ ਸਕਦਾ।
ਤੋ ਇਹ ਸੀ ਜੀ ਕੁਦਰਤ ਦਾ ਇੱਕ ਐਸਾ ਕਰਿਸ਼ਮਾ ਜਿਹਨੂੰ ਸੋਚ ਕੇ, ਵੇਖ ਕੇ ਕਿਤੇ ਨਾ ਕਿਤੇ ਹੈਰਾਨੀ ਆਉਂਦੀ ਹੈ ਅਤੇ ਉਸ ਕੁਦਰਤ ਬਾਰੇ ਸੋਚਣ ਵਾਸਤੇ ਇਨਸਾਨ ਮਜਬੂਰ ਹੁੰਦਾ ਹੈ। ਪਹਿਲਾਂ ਮੈਂ ਗੱਲ ਕੀਤੀ ਹੈ, ਸਮੇਂ-ਸਮੇਂ ਤੇ ਕੁਦਰਤ ਅਜਿਹੇ ਕਰਿਸ਼ਮੇ ਕਰਦੀ ਹੈ ਕਿ ਇਨਸਾਨ ਨੂੰ ਆਪਣੀ ਹੋਂਦ ਦਰਸਾਉਂਦੀ ਰਹਿੰਦੀ ਹੈ। ਇਹ ਲਾਈਵ ਤਸਵੀਰਾਂ ਵਿਖਾ ਰਹੇ ਹਾਂ ਜੀ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਪਾਰੋਵਾਲ। ਵੇਖਦੇ ਰਹੋ ਚੈਨਲ The RN News।